Hello everyone, welcome to my YouTube channel Tarot and Astrology ਨਾਲ ਕੀਤਾ। ਅੱਜ ਦੀ ਜੋ ਮੇਰੀ ਰੀਡਿੰਗ ਆ, ਉਹ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਹੜੇ ਆਪਣੇ ਰਿਲੇਸ਼ਨ ਦੇ ਵਿੱਚ ਖੁਸ਼ ਵੀ ਨਹੀਂ ਆ ਤੇ ਉੱਥੇ ਸਟਕ ਹੋਏ ਪਏ ਆ, ਉਸ ਰਿਲੇਸ਼ਨ ਨੂੰ ਛੱਡ ਕੇ ਅੱਗੇ ਵੀ ਨਹੀਂ ਵਧ ਰਹੇ। ਮੈਂ ਉਹ ਰੀਡਿੰਗ ਉਹਨਾਂ ਲਈ ਕਰਨ ਜਾ ਰਹੀ ਹਾਂ ਤਾਂ ਕਿ ਉਹਨਾਂ ਨੂੰ ਇੱਕ ਥੋੜ੍ਹੀ ਗਾਈਡੈਂਸ ਹੋ ਜਾਏ ਕਿ ਉਹਨਾਂ ਨੂੰ ਇਹ ਰਿਲੇਸ਼ਨ ਛੱਡ ਕੇ ਅੱਗੇ ਵਧਣਾ ਚਾਹੀਦਾ ਆ ਜਾਂ ਉਹਨਾਂ ਨੂੰ ਉਸੇ ਰਿਲੇਸ਼ਨ ਨੂੰ ਠੀਕ ਕਰਨਾ ਚਾਹੀਦਾ ਹੈ, ਵੇਟ ਕਰਨੀ ਚਾਹੀਦੀ ਹੈ। ਠੀਕ ਹੈ, ਆਪਣੇ ਪਾਰਟਨਰ ਦਾ ਧਿਆਨ ਕਰੋ, ਜੋ ਵੀ ਹੈ ਜਿਨ੍ਹਾਂ ਬਾਰੇ ਤੁਸੀਂ ਰੀਡਿੰਗ ਦੇਖ ਰਹੇ ਆ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ, ਉਹਨਾਂ ਦਾ ਨਾਮ ਇਮੇਜਿਨ ਕਰੋ। ਤਿੰਨ ਵਾਰ ਨਾਮ ਲਓ, ਚਾਰ ਵਾਰ ਨਾਮ ਲਓ, ਜਿੰਨੀ ਦੇਰ ਮੈਂ ਸ਼ਫਲ ਕਰਦੀ ਹਾਂ। ਅਤੇ ਜੇ ਨਹੀਂ ਤੁਸੀਂ ਨਾਮ ਨਹੀਂ ਰਿਪੀਟ ਕਰਦੇ ਹੈਗੇ, ਫਿਰ ਤੁਸੀਂ ਉਹਨਾਂ ਦਾ ਜਿਹੜਾ ਚਿਹਰਾ ਆ, ਜੇ ਤੁਹਾਨੂੰ ਬਿਲਕੁਲ ਕਲੀਅਰ ਯਾਦ ਆ, ਤੇ ਫਿਰ ਤੁਸੀਂ ਪਲੀਜ਼ ਉਹਨਾਂ ਦਾ ਜਿਹੜਾ ਚਿਹਰਾ ਆ ਉਹ ਬਾਰ-ਬਾਰ ਇਮੇਜਿਨ ਕਰੋ ਆਪਣੀਆਂ ਅੱਖਾਂ ਦੇ ਸਾਹਮਣੇ, ਤਾਂ ਕਿ ਉਹਨਾਂ ਦੀ ਐਨਰਜੀ ਜਿਹੜੀ ਆ ਸਾਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਪਿਕ ਹੋ ਜਾਵੇ। ਠੀਕ ਹੈ ਜੀ, ਚਲੋ ਰੀਡਿੰਗ ਸ਼ੁਰੂ ਕਰਦੇ ਹਾਂ। ਦੇਖੋ, ਤੁਹਾਨੂੰ ਇਸ ਰਿਲੇਸ਼ਨ ਦੇ ਵਿੱਚ ਮੈਂ ਤਿੰਨ ਕਾਰਡ ਲਵਾਂਗੀ, ਮੈਂ ਇੱਕ ਇੱਕ ਕਾਰਡ ਦੇ ਨਾਲ ਪੂਰਾ ਉਹ ਨਹੀਂ ਕਲੀਅਰ ਨਹੀਂ ਕਰੂੰਗੀ। ਠੀਕ ਹੈ, ਇੱਕ, ਦੋ, ਫਿਊਚਰ। ਡੈਫੀਨੇਟਲੀ ਤੁਹਾਨੂੰ ਇਸ ਰਿਲੇਸ਼ਨ ਨੂੰ ਛੱਡ ਕੇ ਅੱਗੇ ਵਧਣਾ ਚਾਹੀਦਾ ਆ। ਕਈਆਂ ਦੇ ਪਾਰਟਨਰ ਜਿਹੜੇ ਆ ਬਹੁਤ ਜ਼ਿਆਦਾ ਉਹ ਹੋ ਜਾਂਦੇ ਆ ਵੀ ਮੈਨੂਪੂਲੇਟਿਵ ਜੇ ਹੁੰਦੇ ਆ ਕਿ ਉਹ ਉਹ ਤੁਹਾਡੇ ਨਾਲ ਰਿਲੇਸ਼ਨ ਸਿਰਫ ਨਾਮ ਦਾ ਰਿਲੇਸ਼ਨ ਆ। ਜਿੰਨਾ ਮੇਰੇ ਭੈਣ ਭਰਾਵਾਂ ਦਾ ਰਿਲੇਸ਼ਨ ਸਿਰਫ ਖਾਲੀ ਨਾਮ ਦਾ ਰਿਲੇਸ਼ਨ ਆ, ਉਹਨਾਂ ਨੂੰ ਵਿੱਚ ਪਿਆਰ ਵਗੈਰਾ ਨਹੀਂ ਆ, ਉਹਨਾਂ ਦੇ ਇਮੋਸ਼ਨਸ ਜਿਹੜੇ ਆ ਉਹਨਾਂ ਦੀ ਵੈਲਿਊ ਨਹੀਂ ਆ, ਤੁਹਾਨੂੰ ਹਰਟ ਕਰਦੇ ਆ ਬਾਰ-ਬਾਰ, ਅਤੇ ਉਹਨਾਂ ਲਈ ਮੇਰੀ ਇਹੀ ਸਲਾਹ ਆ, ਕਿਉਂਕਿ ਤੁਹਾਡਾ ਜਿਹੜਾ ਕਾਰਡ ਆ ਉਹ ਤੁਹਾਨੂੰ ਯੂਨੀਵਰਸ ਵੀ ਕਹਿ ਰਿਹਾ ਕਿ ਨਹੀਂ, ਅੱਗੇ ਵਧਣਾ ਚਾਹੀਦਾ ਤੁਹਾਨੂੰ। ਆਹ ਦੇਖੋ, ਤੁਹਾਡੇ ਤਿੰਨ ਕਾਰਡ ਜਿਹੜੇ ਆ, ਤਿੰਨੇ ਜਿਹੜੇ ਆ ਸੈਲੀਬ੍ਰੇਸ਼ਨ ਦੇ ਕਾਰਡ ਆ, ਅਤੇ ਇਸ ਰਿਲੇਸ਼ਨ ਦੇ ਵਿੱਚ ਕੋਈ ਸੈਲੀਬ੍ਰੇਸ਼ਨ ਨਹੀਂ ਹੈ। ਤੁਹਾਨੂੰ ਸਾਰੇ ਕਾਰਡ ਬਿਲਕੁਲ ਅੱਛੇ ਤਰੀਕੇ ਨਾਲ ਦਿਖਾਈ ਦੇ ਰਹੇ ਹਨ। ਮੈਂ ਥੋੜ੍ਹਾ ਅੱਗੇ ਕਰ ਦਿੰਦੀ ਹਾਂ, ਸੌਰੀ, ਇੱਧਰ ਨੂੰ ਕਰ ਦਿੰਦੀ ਹਾਂ। ਚਲੋ ਤੁਹਾਡੀ ਰੀਡਿੰਗ ਸ਼ੁਰੂ ਕਰਦੇ ਹਾਂ। ਤੁਹਾਨੂੰ ਇਸ ਪਾਸਟ ਦੇ ਵਿੱਚ ਤੁਹਾਡੇ ਨਾਲ ਇਹ ਰਿਲੇਸ਼ਨ ਬਹੁਤ ਸਹੀ ਸੀਗਾ, ਬਹੁਤ ਅੱਛਾ ਚੱਲ ਰਿਹਾ ਸੀਗਾ, ਕਾਫੀ ਇੰਜੋਏ ਕਰ ਰਹੇ ਸੀ ਤੁਸੀਂ ਇਸ ਰਿਲੇਸ਼ਨ ਨੂੰ, ਜਿਹਦੇ ਵਿੱਚ ਤੁਹਾਨੂੰ ਲੱਗਦਾ ਸੀ ਕਿ ਬਹੁਤ ਅਸੀਂ ਖੁਸ਼ ਹਾਂ, ਹੈਪੀਨੈਸ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਤੁਹਾਨੂੰ ਟਾਈਮ ਮਿਲਦਾ ਸੀਗਾ, ਬਹੁਤ ਜ਼ਿਆਦਾ ਤੁਹਾਡੇ ਇਮੋਸ਼ਨਸ ਦੀ ਵੈਲਿਊ ਕੀਤੀ ਜਾਂਦੀ ਸੀਗੀ। ਪਰ ਕੁਛ ਟਾਈਮ ਬਾਅਦ ਜਿਹੜਾ ਆ ਉਸ ਰਿਲੇਸ਼ਨ ਦਾ ਜਿਹੜਾ ਬੋਝ ਆ ਉਹ ਸਿਰਫ ਤੁਹਾਡੇ ਸਿਰ 'ਤੇ ਹੀ ਰਿਹਾ, ਦੂਸਰੇ ਪਰਸਨ 'ਤੇ ਨਹੀਂ ਰਿਹਾ, ਕਿਉਂਕਿ ਉਹਨਾਂ ਨੇ ਆਪਣਾ ਜਿਹੜਾ ਆ ਜੋ ਬੈਕ ਸਟੈਪ ਹੋ ਜਾਂਦੇ ਆ ਆਪਾਂ ਇੱਕ ਰਿਲੇਸ਼ਨ ਤੋਂ, ਉਹਨਾਂ ਦਾ ਕੁਛ ਇੱਦਾਂ ਆ, ਔਨ ਔਨ ਐਂਡ ਆਫ ਵਾਲੀ ਕੰਡੀਸ਼ਨ ਉਹਨਾਂ ਦੀ ਜ਼ਿਆਦਾ ਆ, ਆਉਂਦੇ ਆ ਜਾਂਦੇ ਆ, ਆਉਂਦੇ ਜਾਂਦੇ। ਇਸ ਰਿਲੇਸ਼ਨ ਦੇ ਅਕੋਰਡਿੰਗ ਵੀ ਇੰਨਾ ਨਿਭਾ ਨਹੀਂ ਕਰਦੇ ਹੈਗੇ ਤੁਹਾਡੇ ਦੇ ਨਾਲ। ਜੇ ਉਹ ਰਿਲੇਸ਼ਨ ਅੱਛਾ ਉਹਨਾਂ ਦਾ, ਜੇ ਥੋੜ੍ਹਾ ਜਿਹਾ ਐਫਰਟ ਦਿੰਦੇ ਆ, ਥੋੜ੍ਹਾ ਜਿਹਾ ਚੰਗਾ ਚਲਾਉਂਦੇ ਆ, ਉਸ ਤੋਂ ਬਾਅਦ ਜਲਦੀ ਹੀ ਉਹ ਜਿਹੜੇ ਉਹ ਫਿਰ ਆਪਣੇ ਉਸੇ ਸੁਭਾਅ ਦੇ ਵਿੱਚ ਆ ਜਾਂਦੇ ਆ, ਜਿਹੜਾ ਕਿ ਤੁਹਾਨੂੰ ਜਿਹੜਾ ਆ ਤੁਹਾਡੇ ਦਿਲ ਨੂੰ ਜਿਹੜਾ ਆ ਠੇਸ ਪਹੁੰਚਾਉਂਦਾ ਆ। ਤੁਹਾਡੇ ਨਾਲ ਉਹ ਜੋ ਪਿਆਰ ਤੁਸੀਂ ਉਹਨਾਂ ਦੇ ਨਾਲ ਰਿਲੇਸ਼ਨ 'ਚ ਫੀਲ ਨਹੀਂ ਕਰਦੇ ਹੈਗੇ, ਜੋ ਤੁਹਾਨੂੰ ਪਹਿਲਾਂ ਸੀਗਾ। ਪਹਿਲਾਂ ਜਿਹੜਾ ਪਿਆਰ ਸੀਗਾ, ਪਹਿਲਾਂ ਜਿਹੜਾ ਰਿਲੇਸ਼ਨ ਸੀਗਾ, ਉਹ ਬਹੁਤ ਵਧੀਆ ਸੀਗਾ, ਬਹੁਤ ਅੱਛਾ। ਕਾਫੀ ਲੋਕਾਂ ਦੀ ਮੈਨੂੰ ਮੈਰਿਜ ਦੀ ਪ੍ਰੋਬਲਮ ਲੱਗ ਰਹੀ ਆ ਕਿ ਜਿਹੜੀ ਮੈਰਿਜ ਸੀਗੀ ਉਹਨਾਂ ਦੀ, ਉਹ ਥੋੜ੍ਹੀ ਜਿਹੀ ਡਿਸਟਰਬ ਹੋ ਰਹੀ ਆ। ਕਾਫੀ ਮੈਰਿਡ ਲੋਕ ਮੈਨੂੰ ਲੱਗਦਾ ਜ਼ਿਆਦਾ ਦੇਖ ਰਹੇ ਆ। ਜੇ ਮੈਰਿਡ ਲੋਕ ਨਹੀਂ ਦੇਖਦੇ ਪਏ ਤੇ ਸ਼ਾਇਦ ਫਿਰ ਇਹ ਜਿਹੜੀ ਕਾਰਡ ਆ, ਇਹ ਉਹਨਾਂ ਕੁਆਰੇ ਬੱਚਿਆਂ ਦੇ ਲਈ ਨਿਕਲ ਕੇ ਆਇਆ ਆ, ਜਿਹੜੇ ਆਪਣੇ ਅਫੇਅਰ ਦੇ ਵਿੱਚ, ਸੌਰੀ, ਅਫੇਅਰ ਕਹਿ ਸਕਦੇ ਹਾਂ ਜਾਂ ਆਪਣੇ ਪਿਆਰ ਦੇ ਲਈ ਜਾਂ ਉਸ ਲਈ ਰਿਲੇਸ਼ਨ ਦੇ ਲਈ ਗਰਲਫਰੈਂਡ ਬੋਆਏਫਰੈਂਡ ਦੇਖ ਰਹੇ ਆ ਇਸ ਨੂੰ, ਕਿਉਂਕਿ ਜਿਹੜਾ ਤੁਹਾਡਾ ਪਹਿਲਾ ਰਿਲੇਸ਼ਨ ਬਹੁਤ ਵਧੀਆ ਸੀਗਾ, ਦੂਸਰਾ ਰਿਲੇਸ਼ਨ ਦਾ ਬਰਡਨ ਜਿਹੜਾ ਉਹ ਸਿਰਫ ਤੁਹਾਡੇ ਸਿਰ 'ਤੇ ਆ। ਤੁਸੀਂ ਹੀ ਇਸ ਰਿਲੇਸ਼ਨ ਨੂੰ ਨਿਭਾਉਂਦੇ ਪਏ ਆ। ਦੂਸਰਾ ਪਰਸਨ ਜਿਹੜਾ ਹੈ ਉਹ ਤਾਂ ਇਸ ਰਿਲੇਸ਼ਨ ਨੂੰ ਬਿਲਕੁਲ ਨਹੀਂ ਨਿਭਾਉਂਦਾ ਪਿਆ। ਉਹਦੇ ਕੋਲ ਇਹ ਰਿਲੇਸ਼ਨ ਨਿਭ ਹੀ ਨਹੀਂ ਰਿਹਾ, ਕਿਉਂਕਿ ਉਹਦੇ 'ਤੇ ਆਲਰੇਡੀ ਬਹੁਤ ਜ਼ਿਆਦਾ ਜ਼ਿੰਮੇਦਾਰੀਆਂ ਆ, ਜਾਂ ਕਹਿ ਲਓ ਜੇ ਜ਼ਿੰਮੇਦਾਰੀਆਂ ਨਹੀਂ ਆ ਤੇ ਉਹਦੇ ਕੁਛ ਆਪਣੇ ਮਿੱਥ, ਆਪਣੇ ਸਰਾਊਂਡਿੰਗ ਇੰਨੇ ਬਣਾਏ ਹੋਏ ਆ ਕਿ ਮੇਰਾ ਇਹ ਹੈ, ਇਹ ਠੀਕ ਨਹੀਂ ਆ, ਮੇਰਾ ਉਹ ਠੀਕ ਨਹੀਂ ਆ, ਮੈਂ ਆਹ ਸੈੱਟ ਕਰਾਂ ਜਾਂ ਮੈਂ ਤੁਹਾਨੂੰ ਦੇਖਾਂ ਜਾਂ ਮੈਂ ਆਪਣੀ ਇਹ ਪ੍ਰੋਬਲਮ ਸੋਲਵ ਕਰਾਂ ਜਾਂ ਮੈਂ ਤੁਹਾਨੂੰ ਦੇਖਾਂ। ਉਹਨਾਂ ਦੇ ਐਫਰਟ ਜਿਹੜੇ ਇੱਦਾਂ ਦੇ ਆ ਜਿਹਦੇ ਵਿੱਚ ਤੁਸੀਂ ਵੀ ਗੁੱਸਾ ਕਰ ਜਾਂਦੇ ਆ, ਜਿਹਨੂੰ ਕਹਿ ਲਓ ਕਿ ਉਦਾਸ ਹੋ ਜਾਂਦੇ ਆ। ਅਤੇ ਜਿਹੜਾ ਰਿਲੇਸ਼ਨ, ਇਸ ਰਿਲੇਸ਼ਨ ਦਾ ਬੋਝ ਜਿਹੜਾ ਹੈ ਉਹ ਸਿਰਫ ਤੁਹਾਡੇ ਸਿਰ 'ਤੇ ਆ, ਕਿਉਂਕਿ ਤੁਸੀਂ ਹੀ ਇਸ ਰਿਲੇਸ਼ਨ ਨੂੰ ਬਿਲਕੁਲ ਅੱਗੇ ਲੈ ਕੇ ਜਾਂਦੇ ਪਏ ਆ, ਤੁਸੀਂ ਇਹਨੂੰ ਨਿਭਾਉਂਦੇ ਪਏ ਆ, ਤੁਸੀਂ ਉਹਦੀ ਹਰ ਗੱਲ ਦੇ ਵਿੱਚ ਐਗਰੀ ਆ, ਚਲੋ ਠੀਕ ਆ, ਕੋਈ ਗੱਲ ਨਹੀਂ, ਅੱਜ ਰਿਲੇਸ਼ਨ ਠੀਕ ਹੋ ਜਾਂਦਾ, ਕੱਲ੍ਹ ਰਿਲੇਸ਼ਨ ਠੀਕ ਹੋ ਜਾਂਦਾ। ਪਰ ਜਿਹੜੀ ਹੋਪ ਆ ਉਹ ਹੌਲੀ ਹੌਲੀ ਤੁਹਾਡੀ ਜਿਹੜੀ ਖਤਮ ਹੁੰਦੀ ਪਈ ਆ ਕਿ ਇਸ ਇਸ ਰਿਲੇਸ਼ਨ ਦੇ ਵਿੱਚ ਕੁਛ ਨਹੀਂ ਹੈਗਾ। ਅਤੇ ਯੂਨੀਵਰਸ ਵੀ ਤੁਹਾਨੂੰ ਇਹ ਕਹਿੰਦਾ ਪਿਆ ਆ ਕਿ ਜਾਂ ਤਾਂ ਤੁਸੀਂ ਇਸ ਰਿਲੇਸ਼ਨ ਤੋਂ ਥੋੜ੍ਹੀ ਜਿੰਨੀ, ਯੂਨੀਵਰਸ ਗਾਈਡੈਂਸ ਦੇ ਹਿਸਾਬ ਦੇ ਨਾਲ ਇਸ ਰਿਲੇਸ਼ਨ ਦਾ ਜਿਹੜਾ ਆ ਤੁਹਾਨੂੰ ਥੋੜ੍ਹੀ ਜਿਹੀ ਸਪੇਸ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਨੂੰ ਇਸ ਰਿਲੇਸ਼ਨ ਨੂੰ ਥੋੜ੍ਹਾ ਜਿਹਾ ਰੋਕ ਦੇਣਾ ਚਾਹੀਦਾ ਆ, ਥੋੜ੍ਹੀ ਬ੍ਰੇਕ ਲੈਣੀ ਚਾਹੀਦੀ ਆ ਇਸ ਰਿਲੇਸ਼ਨ ਤੋਂ। ਸੌਰੀ, ਪਿੱਛੇ ਦੀ ਆਵਾਜ਼ ਥੋੜ੍ਹੀ ਅਵੋਇਡ ਕਰੋ। ਅਤੇ ਦੂਸਰਾ ਜਿਹੜਾ ਜਿਹੜਾ ਲਾਸਟ ਵਾਲਾ ਕਾਰਡ ਆ ਤੁਹਾਡਾ ਇਨ ਫਿਊਚ ਫਿਊਚਰ ਦਾ, ਜਿਹੜਾ ਫਿਊਚਰ ਦਾ ਕਾਰਡ ਹੈ, ਜੇ ਤੁਸੀਂ ਇਸ ਰਿਲੇਸ਼ਨ ਨੂੰ ਛੱਡ ਕੇ ਅੱਗੇ ਵੱਧਦੇ ਆ, ਆਪਣੇ 'ਤੇ ਇਨਵੈਸਟ ਕਰਦੇ ਆ, ਆਪਣੇ ਇਮੋਸ਼ਨਸ 'ਤੇ ਇਨਵੈਸਟ ਕਰਦੇ ਆ, ਤੁਸੀਂ ਆਪਣੇ ਜਜ਼ਬਾਤਾਂ 'ਤੇ ਕਾਬੂ ਪਾ ਲੈਂਦੇ ਆ, ਜਾਂ ਫਿਰ ਕਹਿ ਲਓ ਕਿ ਤੁਸੀਂ ਇਸ ਰਿਲੇਸ਼ਨ ਨੂੰ ਛੱਡ ਕੇ ਆਪਣੇ ਆਪਣੇ ਇਨਰ ਵਰਕ 'ਤੇ ਕੰਮ ਕਰਦੇ ਆ, ਆਪਣੇ ਆਪਣੀ ਖੁਸ਼ੀ 'ਤੇ ਕੰਮ ਕਰਦੇ ਆ, ਆਪਣੇ ਬਿਜ਼ਨਸ 'ਤੇ ਕੰਮ ਕਰਦੇ ਆ, ਕੋਈ ਜੋਬ ਅਕੋਰਡਿੰਗ ਕੁਛ ਦੇਖਦੇ ਆ, ਜਾਂ ਫਿਰ ਤੁਸੀਂ ਕੁਛ ਅੱਛਾ ਕਰਨਾ ਚਾਹੁੰਦੇ ਆ। ਕਿਉਂਕਿ ਕਿਸੇ ਵੇਲੇ ਇਹ ਹੁੰਦਾ ਕਿ ਆਪਾਂ ਨੂੰ ਪਿਆਰ ਤੋਂ ਇਲਾਵਾ ਜਿਹੜੀਆਂ ਨਾ ਹੋਰ ਵੀ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਆ ਜਿਹੜੀਆਂ ਇੰਪੋਰਟੈਂਸ ਹੁੰਦੀਆਂ ਆ, ਕਿਉਂਕਿ ਅੱਜ ਦੀ ਲਾਈਫ ਦੇ ਵਿੱਚ ਵੈਸੇ ਵੀ ਜਿਹੜਾ ਬੰਦਾ ਆ ਇੰਡੀਪੈਂਡੈਂਟ ਹੋਵੇ ਥੋੜ੍ਹਾ ਜਿਹਾ ਤਾਂ ਉਹ ਜ਼ਿਆਦਾ ਵਧੀਆ ਹੈ। ਅਤੇ ਤੁਹਾਨੂੰ ਵੀ ਚਾਹੀਦਾ ਹੈ ਕਿ ਤੁਸੀਂ ਜੋ ਵੀ ਤੁਹਾਡੀ ਆਪਣੀ ਕੁਆਲਿਟੀ ਆ, ਤੁਹਾਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਜੇ ਤੁਸੀਂ ਰਿ ਅੱਗੇ ਜਾ ਕੇ ਕਿਸੇ ਦੂਸਰੇ ਰਿਲੇਸ਼ਨ 'ਚ ਨਹੀਂ ਆਉਂਦੇ ਹੈਗੇ ਤਾਂ ਤੁਹਾਡੀ ਗਰੋਥ ਬਹੁਤ ਜ਼ਿਆਦਾ ਆ, ਬਿਜ਼ਨਸ ਵੀ ਹੈਗਾ ਆ, ਜਾਂ ਤੁਸੀਂ ਕੋਈ ਜੋਬ ਕਰਦੇ ਆ, ਤੁਸੀਂ ਜੋਬ ਵੀ ਕਰ ਸਕਦੇ ਆ, ਬਿਜ਼ਨਸ ਵੀ ਕਰ ਸਕਦੇ ਆ। ਕਾਫੀ ਜਣਿਆਂ ਦੇ ਵਿੱਚ ਮੈਰਿਜ ਵੀ ਆ ਕਿ ਉਹ ਇੱਕ ਅੱਛਾ ਲਾਈਫ ਪਾਰਟਨਰ ਵੀ ਉਹਨਾਂ ਨੂੰ ਮਿਲ ਸਕਦਾ ਆ।
ਮੈਂ ਤਾਂ ਇਹੀ ਤੁਹਾਨੂੰ ਸਲਾਹ ਦਿੰਦੀ ਹਾਂ ਕਿ ਤੁਹਾਨੂੰ ਇਸ ਰਿਲੇਸ਼ਨ ਤੋਂ ਥੋੜ੍ਹੀ ਜਿਹੀ ਬ੍ਰੇਕ ਲੈਣੀ ਚਾਹੀਦੀ ਆ। ਯੂਨੀਵਰਸ ਦੇ ਗਾਈਡੈਂਸ ਦੇ ਹਿਸਾਬ ਦੇ ਨਾਲ ਤੁਹਾਨੂੰ ਇਹੀ ਕਿਹਾ ਜਾਂਦਾ ਆ ਕਿ ਤੁਸੀਂ ਇਸ ਰਿਲੇਸ਼ਨ ਦੇ ਵਿੱਚੋਂ, ਜਿਹੜਾ ਸਟਕ ਰਿਲੇਸ਼ਨ ਹੈ, ਜਿਹੜਾ ਤੁਹਾਨੂੰ ਬਹੁਤ ਜ਼ਿਆਦਾ, ਮਤਲਬ ਕਿ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਪੇਨ ਦਿੰਦਾ ਪਿਆ ਆ, ਡਿਸਟਰਬ ਆ ਤੁਸੀਂ ਉਸ ਰਿਲੇਸ਼ਨ ਤੋਂ, ਉਸ ਰਿਲੇਸ਼ਨ ਤੋਂ ਥੋੜ੍ਹੀ ਜਿਹੀ ਬ੍ਰੇਕ ਲਵੋ, ਥੋੜ੍ਹਾ ਜਿਹਾ ਬਾਹਰ ਘੁੰਮੋ ਫਿਰੋ, ਮੀ ਟਾਈਮ ਕੱਢੋ, ਥੋੜ੍ਹਾ ਆਪਣੇ ਲਈ ਕੁਆਲਿਟੀ ਟਾਈਮ ਨਿਕਾਲੋ, ਬਾਹਰ ਜਾਓ, ਇਕੱਲੇ ਜਾਓ, ਥੋੜ੍ਹਾ ਵਾਟਰ ਜਿਹੜਾ ਆ, ਆਪਾਂ ਪਾਣੀ ਦੇ ਨਾਲ ਜਿਹੜੀ ਥੈਰੇਪੀ ਕਰਦੇ ਹਾਂ ਉਹ ਕਰੋ, ਤਾਂ ਕਿ ਤੁਹਾਡੇ ਇਮੋਸ਼ਨਸ ਜਿਹੜੇ ਆ ਉਹ ਥੋੜ੍ਹੇ ਬੈਲੈਂਸ ਹੋ ਜਾਣ, ਤੁਹਾਨੂੰ ਅੱਛਾ ਲੱਗੇ। ਬਾਕੀ ਜਿਹੜਾ ਇਹ ਮੈਂ ਜਿਹੜਾ ਕਾਰਡ ਸਾਰੇ ਦੇਖੋ, ਜੇ ਸਕਸੈਸ ਵਾਲੇ ਕਾਰਡ ਆ, ਜੇ ਮੈਂ ਤੁਹਾਡੇ ਦੂਸਰਾ ਥਰੈਡ ਕੱਢਦੀ ਹਾਂ ਸਪਰੈਡ, ਅਤੇ ਉਹਦੇ ਹਿਸਾਬ ਦੇ ਨਾਲ ਇਹ ਸਾਰੇ ਕਾਰਡ ਜੇ ਆਉਂਦੇ ਆ, ਫਿਰ ਅਸੀਂ ਉਸ ਪਰਸਨ ਨੂੰ ਕਹਿੰਦੇ ਹਾਂ ਕਿ ਹਾਂ, ਤੁਸੀਂ ਅੱਗੇ ਵਧੋ। ਪਰ ਤੁਹਾਡਾ ਜਿਹੜਾ ਆ past past present and future ਦੇ ਹਿਸਾਬ ਦੇ ਨਾਲ ਆ। ਹੁਣ ਤੁਹਾਡਾ ਪਾਸਟ ਜਿਹੜਾ ਉਹ ਅੱਛਾ ਸੀਗਾ, ਫਿਊਚਰ ਜਿਹੜਾ ਪ੍ਰੈਜ਼ੈਂਟ ਜਿਹੜਾ ਸੀਗਾ ਉਹ ਥੋੜ੍ਹਾ ਡਿਸਟਰਬ ਚੱਲ ਰਿਹਾ ਆ, ਅਤੇ ਉਸਦੇ ਬਾਅਦ ਜਿਹੜਾ ਫਿਊਚਰ ਆ ਉਹ ਜਿਹੜਾ ਆ ਉਹ ਕਾਫੀ ਅੱਛਾ ਫਿਊਚਰ ਆ। ਪਰ ਮੈਂ ਤੁਹਾਨੂੰ ਇਹੀ ਸਲਾਹ ਦਿੰਦੀ ਹਾਂ ਕਿ ਤੁਸੀਂ ਇਸ ਰਿਲੇਸ਼ਨ ਨੂੰ ਮੂਵ ਔਨ ਨਾ ਕਰੋ, ਛੱਡੋ ਨਾ, ਪਰ ਥੋੜ੍ਹੀ ਬ੍ਰੇਕ ਲਵੋ, ਇਸ ਰਿਲੇਸ਼ਨ ਨੂੰ ਥੋੜ੍ਹਾ ਸਪੇਸ ਦੇਵੋ, ਥੋੜ੍ਹਾ ਆਪਣੇ ਲਈ ਟਾਈਮ ਦੇਵੋ, ਥੋੜ੍ਹਾ ਇਸ ਇਸ ਜੋ ਪਰਸਨ ਆ ਸਾਹਮਣੇ ਵਾਲਾ ਉਹਨੂੰ ਵੀ ਤੁਹਾਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ ਹੈ, ਕਿਉਂਕਿ ਉਹ ਇਸ ਟਾਈਮ ਤੁਹਾਡੀ ਕੋਈ ਵੀ ਗੱਲ ਸਮਝਣ ਦੇ ਵਿੱਚ ਨਹੀਂ ਆ, ਕਿਉਂਕਿ ਉਹ ਬਹੁਤ ਜ਼ਿਆਦਾ ਆਪਣਾ ਥੋੜ੍ਹਾ ਈਗੋਸਟਿਕ ਵੀ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਉਹ ਤੁਹਾਡੀ ਉਹ ਇਸ ਕੰਡੀਸ਼ਨ 'ਚ ਹੈ ਹੀ ਨਹੀਂ ਕਿ ਉਹ ਤੁਹਾਡੀ ਵੀ ਕੋਈ ਵੀ ਗੱਲ ਸੁਣੇ। ਉਹਦੇ ਲਈ ਸੈਲਫ ਕੌਨਫੀਡੈਂਸ ਇੰਨਾ ਹੈ ਕਿ ਜੇ ਉਹ ਪਰਸਨ ਗਲਤ ਬੋਲਦਾ ਪਿਆ ਆ ਜਾਂ ਉਹ ਗਲਤ ਸੋਚਦਾ ਪਿਆ, ਨੈਗੇਟਿਵ ਥੋਟ ਆ, ਅਤੇ ਉਹ ਨੈਗੇਟਿਵ ਥੋਟ ਜਿਹੜੇ ਆ ਉਹ ਉਸ ਪਰਸਨ ਲਈ ਬਹੁਤ ਰਾਈਟ ਆ। ਉਹਦੇ ਲਈ ਇਹ ਕਹਿਣਾ ਆ ਕਿ ਹਾਂ, ਮੈਂ ਉਹ ਬਿਲਕੁਲ ਰਾਈਟ ਆ, ਮੈਂ ਜੋ ਵੀ ਕਿਹਾ ਆ ਜਾਂ ਜੋ ਵੀ ਸੁਣਿਆ ਆ ਉਹੀ ਠੀਕ ਆ, ਅਤੇ ਤੁਹਾਡੀ ਜਿਹੜੀ ਗੱਲ ਆ ਉਹ ਜਿਹੜੀ ਉਹ ਕੋਈ ਮੈਟਰ ਨਹੀਂ ਕਰਦੀ ਹੈਗੀ। ਇਸ ਚੀਜ਼ ਨੂੰ ਤੁਸੀਂ ਸਮਝੋ। ਮੈਂ ਤੁਹਾਨੂੰ ਰੀਡਿੰਗ ਜਿਹੜੀ ਆ ਬਹੁਤ ਕਲੀਅਰ ਕਰਕੇ ਦੱਸ ਦਿੱਤੀ ਆ ਕਿ ਤੁਹਾਡਾ ਜਿਹੜਾ ਪਾਸਟ, ਪ੍ਰੈਜ਼ੈਂਟ ਐਂਡ ਫਿਊਚਰ ਵਾਲੀ ਰੀਡਿੰਗ ਲਈ ਆ ਮੈਂ। ਪਾਸਟ ਜਿਹੜਾ ਆ ਤੁਹਾਡਾ ਦੇਖੋ ਅੱਛਾ ਸੀਗਾ, ਸੈਕਿੰਡ ਜਿਹੜਾ ਪ੍ਰੈਜ਼ੈਂਟ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਵਾਰੀਅਰ ਬਣਿਆ ਹੋਇਆ ਆ, ਕਹਿ ਲਓ ਜੰਗ ਦਾ ਮੈਦਾਨ ਬਣਿਆ ਹੋਇਆ ਤੁਹਾਡੇ ਲਈ, ਜਿਹਦੇ ਵਿੱਚ ਤੁਸੀਂ ਆਪ ਖੁਦ ਸਟਰਗਲ ਕਰਦੇ ਪਏ ਆ, ਖੁਦ ਤੁਸੀਂ ਜੰਗ ਲੜਦੇ ਪਏ ਆ ਆਪਣੇ ਰਿਲੇਸ਼ਨ ਦੇ ਲਈ। ਇਸ ਲਈ ਇਸ ਰਿਲੇਸ਼ਨ ਨੂੰ ਥੋੜ੍ਹਾ ਜਿਹਾ ਹੋਲਡ ਕਰ ਦਿਓ, ਥੋੜ੍ਹੀ ਬ੍ਰੇਕ ਲਵੋ ਇਹਨਾਂ ਦੇ ਵਿੱਚੋਂ, ਤਾਂ ਕਿ ਤੁਸੀਂ ਆਪਣੇ ਲਈ ਥੋੜ੍ਹਾ ਕੁਆਲਿਟੀ ਟਾਈਮ ਕੱਢੋ, ਆਪਣੇ ਆਪ 'ਤੇ ਇਨਰ ਵਰਕ ਕਰੋ। ਬਾਕੀ ਤੁਸੀਂ ਬਹੁਤ ਜ਼ਿਆਦਾ ਸਮਝਦਾਰ ਆ। I hope so ਤੁਹਾਨੂੰ ਸਾਰੀ ਮੇਰੀ ਰੀਡਿੰਗ ਜਿਹੜੀ ਆ ਬਹੁਤ ਅੱਛੇ ਤਰੀਕੇ ਦੇ ਨਾਲ ਮੈਂ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਸਮਝਾਈ ਆ। ਤੁਹਾਡੇ ਕਾਰਡ ਜਿਹੜੇ ਆ, ਜੋ ਯੂਨੀਵਰਸ ਨੇ ਤੁਹਾਡੇ ਲਈ ਮੈਸੇਜ ਭੇਜਿਆ ਹੈ, ਉਹ ਕਾਰਡ ਮੈਂ ਬਹੁਤ ਅੱਛੇ ਤਰੀਕੇ ਨਾਲ ਤੁਹਾਨੂੰ ਐਕਸਪਲੇਨ ਕਰ ਦਿੱਤੇ ਆ। ਤੁਸੀਂ ਬਹੁਤ ਜ਼ਿਆਦਾ ਸਮਝਦਾਰ ਆ। ਆਪਣੇ ਜੋ ਰਿਲੇਸ਼ਨ ਦੇ ਡਿਸੀਜਨ ਆ, ਪਲੀਜ਼ ਸੋਚ ਸਮਝ ਕੇ ਲਵੋ, ਪਲੀਜ਼ ਸੋਚ ਸਮਝ ਕੇ ਲਵੋ। Thank you. ਬਾਕੀ ਜੇ ਕੋਈ ਡਾਊਟ ਹੈਗਾ ਆ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ, ਮੈਂ ਉਸ ਨੂੰ ਜ਼ਰੂਰ ਕਲੀਅਰ ਕਰਾਂਗੀ। ਹੋ ਸਕਦਾ ਆ ਜੇ ਤੁਸੀਂ ਕੋਈ ਰੀਡਿੰਗ ਮੰਗਦੇ ਆ ਤੇ ਮੈਂ ਨੈਕਸਟ ਰੀਡਿੰਗ ਜਿਹੜੀ ਆ ਮੈਂ ਉਸ ਉਸ ਟੌਪਿਕ 'ਤੇ ਕਰ ਦਿਆਂਗੀ। Thank you so much.